ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਜੀਤ ਸਿੰਘ ਹਠੂਰ ਤੋਂ ਤੇ ਅੱਜ ਦੀ ਸਾਈਕਲ ਰੈਲੀ ਬਾਰੇ ਮੈਂ ਦੱਸਣਾ ਚਾਹ ਰਿਹਾ ਵੀ ਜਿਹੜੀ ਸਾਈਕਲ ਰੈਲੀ ਸੀਗੀ, ਸਵੇਰੇ ਛੇ ਵਜੇ ਅਸੀਂ ਬੱਸ ਸਟੈਂਡ ਹਠੂਰ ਤੋਂ ਚੱਲੇ ਸੀ। ਸਾਡਾ ਪੱਚੀ ਛੱਬੀ ਕਿਲੋਮੀਟਰ ਦਾ ਡਿਸਟੈਂਸ ਸੀਗਾ ਜਿਹੜਾ ਅਸੀਂ ਕਵਰ ਕਰਨਾ ਸੀ ਅਪ ਡਾਊਨ ਦਾ, ਤੇ ਤਕਰੀਬਨ ਇਹਦੇ ਵਿੱਚ ਪੰਜ ਛੇ ਪਿੰਡਾਂ ਦੇ ਪਾਰਟੀਸਪੇਟ ਕੀਤੇ ਆ ਸਾਈਕਲਿਸਟ ਜਿਹੜੇ ਆਏ ਸੀ ਸਾਡੇ ਪਿੰਡ ਚੱਲ ਕੇ। ਉਹਦੇ ਵਿੱਚ ਦੀਵਾਨਾ ਪਿੰਡ ਆ, ਛੀਨੀ ਵਾਲਾ ਸਾਡਾ ਗੁਆਂਢੀ, ਤੇ ਗਹਿਲਾ ਮਾਂ ਰਾਮੇ ਦੇ ਸੀ ਬਾਈ ਜੀ, ਤੇ ਬੁਰਜ ਕਰਾਲੇ ਤੋਂ ਸੀ ਵੀਰ, ਬਾਕੀ ਹਠੂਰ ਦੇ ਸੀਗੇ ਜੀ। ਸਾਡੇ ਸਾਈਕਲ ਰੈਲੀ ਦਾ ਮੁੱਖ ਮਕਸਦ ਸੀਗਾ ਅੱਜ ਦਾ, ਅਸੀਂ ਜਿਹੜਾ ਡੈਡੀਕੇਟ ਕੀਤਾ ਸੀ ਲਿਟਰੇਚਰ ਨੂੰ, ਲਾਇਬ੍ਰੇਰੀਆਂ ਨੂੰ ਤੇ ਪੁਸਤਕਾਂ ਨੂੰ। ਉਹਦੇ ਸੰਬੰਧ 'ਚ ਅਸੀਂ ਅਮਰੀਕ ਸਿੰਘ ਜੀ ਤਲਵੰਡੀ ਸੱਦੇ ਸੀਗੇ, ਜਿਹੜੇ ਸ਼੍ਰੋਮਣੀ ਮਤਲਬ ਇਤਿਹਾਸਕਾਰ ਨੇ, ਤੇ ਉਹਨਾਂ ਨੇ ਸਾਨੂੰ ਪੰਦਰਾਂ ਵੀਹ ਮਿੰਟ ਐਂਡ ਤੇ ਆ ਕੇ ਸਾਡੇ ਪਿੰਡ 'ਚ ਵਧੀਆ ਲਿਟਰੇਚਰ ਤੇ ਬੋਲਿਆ। ਕੁੱਲ ਮਿਲਾ ਕੇ ਸਾਡਾ ਮਤਲਬ ਹਰੇਕ ਹਫਤੇ ਦਾ ਇਹ ਜਿਹੜਾ ਸਾਈਕਲ ਰੈਲੀ ਦਾ ਮਕਸਦ ਹੁੰਦਾ, ਉਹ ਅੱਡੋ ਅੱਡੀ ਸਮਾਜ ਦੇ ਵਿਸ਼ ਵਿਸ਼ਿਆਂ ਨੂੰ ਸਮਰਪਿਤ ਹੁੰਦਾ। ਇਹ ਸਾਡੀ ਦੂਜੀ ਰੈਲੀ ਸੀਗੀ। ਪਹਿਲੀ ਅਸੀਂ ਦੀਵਾਨੇ ਪਿੰਡ ਤੋਂ ਪਿਛਲੇ ਹਫਤੇ ਕਰਕੇ ਹਟੇ ਹਾਂ, ਉਹਦੇ 'ਚ ਵੀ ਡੇਢ ਸੌ ਸਵਾ ਸੌ ਸਾਈਕਲ ਸੀਗਾ। ਬਹੁਤ ਵਧੀਆ ਆਊਟਪੁੱਟ ਮਿਲ ਰਹੀ ਆ, ਲੋਕ ਐਪਰੀਸ਼ੀਏਟ ਕਰ ਰਹੇ ਆ, ਫੋਨ ਆ ਰਹੇ ਆ, ਮੈਸੇਜ ਆ ਰਹੇ ਆ। ਅਗਲਾ ਵੀ ਸਾਡਾ ਇੱਦਾਂ ਦਾ ਹੀ ਆ ਵੀ ਅਸੀਂ ਬਹੁਤ ਜਲਦ ਅਗਲੇ ਹਫਤੇ ਕਿਸੇ ਹੋਰ ਨਵੇਂ ਪਿੰਡ ਤੋਂ ਕਿਸੇ ਹੋਰ ਨਵੇਂ ਮੁੱਦੇ 'ਤੇ ਕਿਸੇ ਹੋਰ ਨਵੇਂ ਮੁੱਦੇ ਨੂੰ ਡੈਡੀਕੇਟ ਕਰਾਂਗੇ ਆਪਦੀ ਸਾਈਕਲ ਰੈਲੀ, ਤੇ ਸਾਡਾ ਸਹਿਯੋਗ ਕਰਨ ਲਈ ਸਾਰਿਆਂ ਦਾ ਧੰਨਵਾਦ।
ਮੇਰਾ ਨਾਮ ਵਰਿੰਦਰ ਦੀਵਾਨਾ। ਸਾਈਕਲਾਂ ਵਾਲੇ ਬਾਈ ਗਰੁੱਪ, ਜੋ ਕਿ ਇਲਾਕੇ ਦੇ ਸੱਤ ਅੱਠ ਪਿੰਡਾਂ ਦੇ ਨੌਜਵਾਨਾਂ ਦਾ, ਸਾਈਕਲਿਸਟਾਂ ਦਾ ਸਮੂਹ ਆ, ਜਿਨ੍ਹਾਂ ਦੀ ਸਾਂਝ ਦਾ ਮੁੱਖ ਜਿਹੜਾ ਹੈ ਸਾਈਕਲਿੰਗ ਆ। ਇਹਦੇ ਨਾਲ ਸਾਡੀ ਸਾਂਝ ਦੀਆਂ ਤੰਦਾਂ ਹੋਰ ਜੁੜਦੀਆਂ ਨੇ, ਜਿਵੇਂ ਕਿ ਚੰਗੀ ਸਿਹਤ ਆ, ਉਹ ਅਸੀਂ ਕਿਵੇਂ ਬਣਾਉਣੀ ਆ, ਚੰਗੀਆਂ ਪੁਸਤਕਾਂ ਦੇ ਨਾਲ ਸਾਂਝ ਪਾਉਣੀ ਆ। ਇਹ ਇੱਕ ਸਮੂਹ ਆ ਜਿਹੜਾ ਉਹ ਵੱਖ-ਵੱਖ ਪਿੰਡਾਂ ਤੋਂ ਜਿਹੜਾ ਸਾਈਕਲਿੰਗ ਕਰੇਗਾ ਹਰ ਐਤਵਾਰ। ਤਾਂ ਪਹਿਲੀ ਜਿਹੜੀ ਸਾਡੀ ਸਾਈਕਲ ਰੈਲੀ ਸੀ, ਉਹ ਦੀਵਾਨਾ ਪਿੰਡ ਤੋਂ ਸੀ, ਜਿਹਦੇ ਵਿੱਚ ਸਾਡੇ ਮੁੱਖ ਮਹਿਮਾਨ ਗੁਰਪ੍ਰੀਤ ਸਿੰਘ ਤੂਰ ਜੀ ਤੇ ਸਾਡੇ ਇਲਾਕੇ ਦੇ ਪ੍ਰਿੰਸੀਪਲ ਸਾਹਿਬਾਨ, ਉਹਨਾਂ ਨੇ ਬਹੁਤ ਵਧੀਆ ਸਾਰੇ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਇਕੱਠਾ ਭਾਈਚਾਰਾ ਬਣਾਉਣ ਦੇ ਲਈ। ਸਾਈਕਲਿੰਗ ਕਰਦੇ ਹੋਏ ਅਸੀਂ ਬਹੁਤ ਸਾਰੀਆਂ ਚੀਜ਼ਾਂ ਦੀ ਸਾਂਝ ਪੈਂਦੀ ਆ। ਅਸੀਂ ਜਾਤਾਂ, ਧਰਮਾਂ, ਗੋਤਾਂ ਤੋਂ ਉੱਪਰ ਉੱਠ ਕੇ ਇੱਕ ਦੂਸਰੇ ਦੇ ਨੇੜੇ ਹੁੰਨੇ ਆ ਤੇ ਅਸੀਂ ਆਪਣੇ ਸਮਾਜ ਦੇ ਵਿੱਚ ਉਸਾਰੂ ਬਣਾਉਣ ਵਾਲੇ ਜਿਹੜੇ ਮੁੱਦੇ ਨੇ, ਕੋਈ ਵਾਤਾਵਰਨ ਪ੍ਰਤੀ ਜਾਗਰੂਕ ਕਰਨ ਦਾ ਮੁੱਦਾ, ਨਸ਼ਿਆਂ ਤੋਂ ਜਾਗਰੂਕ ਕਰਨ ਦਾ ਮੁੱਦਾ, ਸਾਹਿਤ ਨਾਲ ਜੁੜਨ ਦਾ ਮੁੱਦਾ, ਮਾਨਸਿਕ ਰੋਗਾਂ ਦਾ ਮੁੱਦਾ, ਜਿਹੜੇ ਕਿ ਸਾਡੇ ਸਾਰਿਆਂ ਦੇ ਸਾਂਝੇ ਮੁੱਦੇ ਨੇ, ਅਸੀਂ ਉਹਨਾਂ ਬਾਰੇ ਡਿਸਕਸ ਕਰਦੇ ਹਾਂ ਤੇ ਡਿਸਕਸ ਕਰਦੇ ਰਹਾਂਗੇ। ਤੇ ਸਾਈਕਲਾਂ ਵਾਲੇ ਬਾਈ ਦੇ ਵਿੱਚ ਹਠੂਰ, ਦੀਵਾਨਾ, ਨਰਾਇਣਗੜ੍ਹ ਸੋਹੀਆਂ, ਗਹਿਲ, ਛੀਨੀਵਾਲ ਖੁਰਦ, ਬੁਰਜ ਕਲਾਲਾ, ਮਾਛੀਕੇ, ਰਾਮਾ, ਇਹਨਾਂ ਪਿੰਡਾਂ ਦੇ ਨੌਜਵਾਨ ਇਨਵੋਲਵ ਨੇ।
ਤਾਂ ਇੱਕ ਸੋਸ਼ਲ ਮੀਡੀਆ ਤੇ ਸਾਈਕਲਾਂ ਵਾਲੇ ਬਾਈ ਨਾਮ ਦਾ ਗੁਰਮੁਖੀ ਦੇ ਵਿੱਚ ਇੱਕ ਪੇਜ ਬਣਾਇਆ ਗਿਆ, ਉਹਨੂੰ ਤੁਸੀਂ ਫੋਲੋ ਕਰ ਸਕਦੇ ਹੋ। ਤਾਂ ਸਾਰਿਆਂ ਦੇ ਵਿੱਚ ਇੱਕ ਸਾਂਝ ਭਾਈਚਾਰਾ ਡਿਵੈਲਪ ਕਰਨ ਦੇ ਲਈ ਸਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੀ ਲੋੜ ਆ। ਜਿਵੇਂ ਕਿ ਬਾਈ ਸੁਰਜੀਤ ਹੋਣਾ ਨੇ ਗੱਲ ਕੀਤੀ ਆ ਕਿ ਇਸ ਵਾਰ ਅਮਰੀਕ ਸਿੰਘ ਤਲਵੰਡੀ ਹੁਣੀ ਬੋਲੇ ਨੇ, ਉਹਨਾਂ ਨੇ ਬਹੁਤ ਵਧੀਆ ਸਾਹਿਤ ਬਾਰੇ ਗੱਲ ਕੀਤੀ ਆ, ਕਿਤਾਬਾਂ ਪੜ੍ਹਨ ਦੀ ਮਹੱਤਤਾ ਬਾਰੇ, ਉਹਨਾਂ ਨੇ ਲਾਇਬ੍ਰੇਰੀਆਂ 'ਚ ਬੈਠ ਕੇ ਪੜ੍ਹ ਕੇ ਅੱਗੇ ਵਧਣ ਬਾਰੇ ਗੱਲ ਕੀਤੀ ਆ। ਤਾਂ ਇਸੇ ਤਰ੍ਹਾਂ ਹੀ ਸਾਡੀ ਜਿਹੜੀ ਇਹ ਗੱਲਬਾਤ ਆ ਉਹ ਜਾਰੀ ਰਹੇਗੀ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹਦੇ ਵਿੱਚ ਸ਼ਾਮਲ ਹੁੰਦੇ ਨੇ, ਜਿਹੜੇ ਪਿੰਡਾਂ ਦੇ ਲੋਕ ਘਰਾਂ ਤੋਂ ਬਾਹਰ ਨਿਕਲ ਕੇ, ਬਰੂਹਾਂ ਤੋਂ ਬਾਹਰ ਨਿਕਲ ਕੇ ਹੈਲੋ ਹਾਏ ਬਾਏ ਕਰਦੇ ਨੇ, ਉਤਸ਼ਾਹਤ ਕਰਦੇ ਨੇ, ਜਿਹੜੇ ਪਿੰਡਾਂ ਦੇ ਮੋਹਤਬਾਰ ਸਰਪੰਚ ਸਾਹਿਬ ਸਾਨੂੰ ਮਾਣ ਦਿੰਦੇ ਨੇ ਕਿ ਬਹੁਤ ਸੋਹਣਾ ਇੱਕ ਵੇਵ ਆ, ਕਿਉਂਕਿ ਅਸੀਂ ਨਸ਼ਿਆਂ ਦੀ ਦੁਹਾਈ ਦਿੰਨੇ ਆ, ਹੋਰ ਅਸੀਂ ਬਹੁਤ ਅਲਾਮਤਾਂ ਦੀ ਗੱਲ ਕਰਦੇ ਆ, ਤਾਂ ਸਾਨੂੰ ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਚੰਗੀਆਂ ਚੀਜ਼ਾਂ ਦੀ ਵੇਵ ਆ, ਉਹਦੀ ਚਲਾਉਣ ਦੀ ਲੋੜ ਆ। ਖਾਸ ਤੌਰ ਤੇ ਸਾਰੇ ਫਿਰਕਿਆਂ ਦੇ, ਸਾਰੇ ਧਰਮਾਂ ਦੇ, ਜਾਤਾਂ ਦੇ, ਗੁੱਤਾਂ ਨੂੰ ਇੱਕ ਛਤਰੀ ਥੱਲੇ ਇਕੱਠੇ ਕਰਕੇ ਕਿ ਸਾਡੇ ਵੱਖ-ਵੱਖ ਸਾਡੀਆਂ ਵਿਚਾਰਧਾਰਾਵਾਂ ਹੋ ਸਕਦੀਆਂ ਨੇ।